ਤੇ ਨੱਚੀ ਟੱਪੀ ਗਈ ਹੈ, ਕੋਈ ਢਿੱਲ ਮਿਸ ਨਹੀਂ ਸੀ। ਵਧੀਆ ਪਰਿਵਾਰ ਨਾਲ ਨੱਚੀ ਹੈ, ਟੱਪੀ ਹੈ, ਆਪਦੇ ਮਹਿੰਦੀ ਦੇ ਸ਼ਗਨ ਜੋ ਕੀਤਾ, ਉਹਦਾ ਵਿਹਾਰ ਵਧੀਆ ਕੀਤਾ। ਪਰ ਵਧੀਆ ਐ ਨਹੀਂ ਪਤਾ ਤੋਂ ਖੁਸ਼ੀ ਨਹੀਂ ਝੱਲੀ ਗਈ ਜਾਂ ਡੀਜੇ ਨਹੀਂ ਝੱਲੇ ਗਏ। ਬਸ ਕੇਰਾਂ ਇੱਕ ਖੂਨ ਦੀ ਉਲਟੀ ਆਈ ਨੱਕ ਵਿੱਚ ਦੀ, ਬਸ ਉਹ ਤੋਂ ਬਾਅਦ ਨਹੀਂ।
ਤੇ ਤੁਸੀਂ ਅਹ, ਮਤਲਬ ਜੇ ਤੁਹਾਨੂੰ ਪਤਾ ਲੱਗਾ, ਕਿਵੇਂ ਪਤਾ ਲੱਗਾ ਵੀ ਯਾਨੀ ਕਿ ਉਹਨੂੰ ਖੂਨ ਦੀ ਉਲਟੀ ਆਈ ਜਿੱਦਾਂ?
ਉਹ ਪਾਣੀ ਮੰਗਦੀ ਸੀ।
ਪਾਣੀ ਮੰਗਦੇ।
ਅੱਗੇ ਚਾਰ ਪੰਜ ਦਿਨ ਗੀਤਾਂ ਤੇ ਗਾਉਂਦੀ ਨੱਚਦੀ ਰਹੀ ਆ ਵਧੀਆ, ਉਦੋਂ ਕੋਈ ਟੈਨਸ਼ਨ ਨਹੀਂ ਸੀ।
ਹੂੰ।
ਜਾਂ ਤਾਂ ਮੰਨ ਕੇ ਚੱਲੋ ਉਹ ਤੋਂ ਘਬਰਾ ਨਹੀਂ ਝੱਲਿਆ ਗਿਆ ਡੀਜੇ ਦਾ।
ਹਾਂ, ਡੀਜੇ ਦੀ ਮਤਲਬ ਬੇਸ ਬਹੁਤ ਜ਼ਿਆਦਾ ਹੁੰਦੀ, ਧਮਕ ਬਹੁਤ ਜਾਂਦੀ ਹੈ।
ਉਸੇ ਕਾਰਨ ਜਾਂ ਤੇ ਜਾਂ ਉਹ 'ਤੇ ਉਹਦਾ ਮੰਨ ਲਓ ਜਾਂ ਅਟੈਕ ਜਾਂ ਦਿਮਾਗ ਦੀ ਨਾਲੀ ਦਾ ਰੌਲੇ ਕਾਰਨ ਹੀ ਹੋਇਆ, ਹੋਰ ਕੋਈ ਢਿੱਲ ਮਿਸ ਨਹੀਂ ਸੀ। ਵਧੀਆ ਉਹਦਾ ਨੱਚੀ ਕੁੱਦੀ, ਅਸੀਂ ਵੀ ਕੁੱਚੇ ਆ, ਸਾਰੇ ਆਦੇ ਚਾਚੇ ਤਾਏ ਨਾਲ ਨੱਚੀ ਗਏ ਆ, ਵਧੀਆ ਸਾਰੇ ਰੋਟੀ ਪਾਣੀ ਖਾਈ ਜਾਂਦੇ ਸੀ। ਪਰ ਕਿਰਪਾ ਮਹਾਰਾਜ ਦੀ, ਜੋ ਕੀਤਾ ਚੰਗਾ ਨਹੀਂ ਕੀਤਾ। ਕੋਈ ਅੱਗਾ ਪਿੱਛਾ ਜ਼ਿੰਦਗੀ ਦਾ ਕਰ ਦਿੰਦਾ, ਸਾਨੂੰ ਦੁੱਖ ਨਹੀਂ ਆਉਣਾ ਸੀ। ਕਿਤੇ ਵੀ ਜਾਣਾ ਗਾਂਹ ਵਾਸਤੇ ਅਸੀਂ ਜਾਵਾਂ, ਕਿਸੇ ਟਾਈਮ ਤੇ ਜਾਵਾਂਗੇ, ਸਾਡੇ ਪਹਿਲਾਂ ਦਿਲ ਤੇ ਉਹ ਵੱਜੂ। ਦੋਵਾਂ ਘਰਾਂ ਦਾ ਵਿਛੋੜਾ ਪੈ ਗਿਆ, ਕਿਵੇਂ ਮਾਲਕ ਕਿਵੇਂ ਮਿਲਾਊਗਾ ਸਾਨੂੰ?
ਬਿਲਕੁਲ।
ਹੂੰ। ਇਹੋ ਜਿਹੀ ਮਾਲਕ ਕਰੇ ਨਾ ਕਿਸੇ ਤੇ। ਦੋਨਾਂ ਦਾ ਜੀਵਨ ਸਾਥੀਆਂ ਨੂੰ ਕਿਤੇ ਮਿਲਣ ਨਹੀਂ ਦਿੱਤਾ। ਦੋ ਸਾਲ ਮੰਗ ਰਹੀ ਇਹਨਾਂ ਦੀ। ਵਧੀਆ ਪਰਿਵਾਰ ਮਿਲਿਆ ਸਾਨੂੰ ਘਰ ਦੇ ਵਿੱਚ, ਵਧੀਆ ਰਹਿਣ ਬਹਿਣ ਵਾਲੇ ਬੰਦੇ, ਇੱਕ ਦੂਜੇ ਦੇ ਸੀ ਮੰਨਣ ਵਾਲੇ ਬੰਦੇ, ਜਿਵੇਂ ਕਹਿੰਦੇ ਸੀ ਉਵੇਂ ਚੱਲਦੇ ਸੀ। ਪਰ ਉਹਦੀ ਲੰਘਣਾ ਤੋਂ ਬਿਨਾਂ ਪਾਣੀ ਨਹੀਂ ਪੀ ਸਕਦੇ।